Peera di Ibadat channel ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਹਮੇਸ਼ਾ ਦੀ ਤਰ੍ਹਾਂ ਅਸੀਂ ਅੱਜ ਵੀ ਤੁਹਾਡੇ ਲਈ ਇੱਕ ਬਹੁਤ ਹੀ ਖਾਸ ਵਿਸ਼ੇ ਤੇ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਸੰਗਤ ਜੀ, ਸਾਡਾ ਅੱਜ ਦਾ ਵਿਸ਼ਾ ਹੈ ਕਿ ਜਦ ਪੀਰ ਸਾਡੀ ਪ੍ਰੀਖਿਆ ਲੈਂਦੇ ਨੇ ਤਾਂ ਸਾਨੂੰ ਕੀ ਸੰਕੇਤ ਮਿਲਦੇ ਨੇ। ਸੰਗਤ ਜੀ, ਇਹ ਸੱਚ ਹੈ ਕਿ ਪੀਰ ਅਤੇ ਹੋਰ ਦੈਵੀ ਸ਼ਕਤੀਆਂ ਜਿਨ੍ਹਾਂ ਦੀ ਵੀ ਤੁਸੀਂ ਇਬਾਦਤ ਅਤੇ ਪਾਠ ਪੂਜਾ ਕਰਦੇ ਹੋ, ਉਹ ਤੁਹਾਡੀ ਪ੍ਰੀਖਿਆ ਜ਼ਰੂਰ ਲੈਂਦੀਆਂ ਨੇ। ਆਪਣੇ ਭਗਤ ਦੀ ਪ੍ਰੀਖਿਆ ਕਿਉਂ ਲਈ ਜਾਂਦੀ ਹੈ ਅਤੇ ਇਸ ਪ੍ਰੀਖਿਆ ਸਮੇਂ ਭਗਤਾਂ ਨਾਲ ਕੀ ਕੀ ਹੁੰਦਾ ਹੈ, ਇਹ ਸਭ ਗੱਲਾਂ, ਇਹ ਸਭ ਸੰਕੇਤ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੰਗਤ ਜੀ, ਜਦ ਵੀ ਤੁਸੀਂ ਕੋਈ ਧਿਆਨ ਸਾਧਨਾ, ਮੰਤਰ ਜਾਪ ਅਤੇ ਪੀਰਾਂ ਦੀ ਇਬਾਦਤ ਕਰਦੇ ਹੋ ਜਾਂ ਕੋਈ ਚਿੱਲਾ ਜਾਂ ਸਾਧਨਾ ਕਰਦੇ ਹੋ ਅਤੇ ਉਹਨਾਂ ਦਿਵਯ ਸ਼ਕਤੀਆਂ ਨਾਲ ਜੁੜਨ ਦੀ ਕੋਸ਼ਿਸ਼ ਕਰਦੇ ਹੋ, ਉਹਨਾਂ ਦੇ ਨੇੜੇ ਜਾਂਦੇ ਹੋ, ਤਾਂ ਪਹਿਲਾਂ ਤੁਹਾਡੀ ਪ੍ਰੀਖਿਆ ਲਈ ਜਾਂਦੀ ਹੈ। ਸੰਗਤ ਜੀ, ਜੇ ਤੁਹਾਨੂੰ ਸਾਡੀਆਂ ਦੱਸੀਆਂ ਗੱਲਾਂ ਬਾਰੇ ਜਾਣਕਾਰੀ ਹੋ ਜਾਵੇ ਕਿ ਕਿਵੇਂ ਪੀਰ ਭਗਤਾਂ ਦੀ ਪ੍ਰੀਖਿਆ ਲੈਂਦੇ ਨੇ, ਤਾਂ ਤੁਸੀਂ ਉਸ ਪ੍ਰੀਖਿਆ ਵਿੱਚੋਂ ਆਸਾਨੀ ਨਾਲ ਅਤੇ ਜਲਦੀ ਪਾਸ ਹੋ ਸਕਦੇ ਹੋ ਅਤੇ ਪੀਰਾਂ ਦੀ ਕਿਰਪਾ ਪ੍ਰਾਪਤ ਕਰ ਸਕਦੇ ਹੋ। ਸੰਗਤ ਜੀ, ਬਹੁਤ ਸਾਰੇ ਭਗਤ ਇਹਨਾਂ ਸੰਕੇਤਾਂ ਤੋਂ ਅਣਜਾਣ ਹੋਣ ਕਰਕੇ ਡਰ ਕੇ ਸਾਧਨਾ ਵਿਚਾਲੇ ਹੀ ਛੱਡ ਦਿੰਦੇ ਨੇ ਅਤੇ ਘਬਰਾ ਜਾਂਦੇ ਨੇ। ਜੇਕਰ ਤੁਹਾਡਾ ਕੋਈ ਗੁਰੂ ਨਹੀਂ ਹੈ, ਕੋਈ ਮੁਰਸ਼ਿਦ ਨਹੀਂ ਹੈ ਜੋ ਤੁਹਾਨੂੰ ਇਹਨਾਂ ਸੰਕੇਤਾਂ ਬਾਰੇ ਦੱਸ ਸਕੇ, ਤਾਂ ਤੁਸੀਂ ਸਾਧਨਾ ਪੂਰੀ ਨਹੀਂ ਕਰ ਸਕੋਗੇ ਅਤੇ ਅਣਜਾਣੇ ਵਿੱਚ ਹੀ ਸਾਧਨਾ ਵਿਚਾਲੇ ਹੀ ਛੱਡ ਦੇਵੋਗੇ। ਸੰਗਤ ਜੀ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਸੰਗਤ ਜੀ, ਪਹਿਲਾਂ ਗੱਲ ਕਰ ਲਈਏ ਕਿ ਪੀਰ ਪ੍ਰੀਖਿਆ ਕਿਉਂ ਲੈਂਦੇ ਨੇ। ਸੰਗਤ ਜੀ, ਪੀਰ, ਪੈਗੰਬਰ ਅਤੇ ਦੇਵੀ ਦੇਵਤੇ ਇਹ ਸਭ ਸੂਖਮ ਸ਼ਕਤੀਆਂ ਹੁੰਦੀਆਂ ਨੇ। ਜਦੋਂ ਅਸੀਂ ਇਹਨਾਂ ਦੀ ਸਾਧਨਾ ਕਰਦੇ ਹਾਂ, ਜਦ ਅਸੀਂ ਇਹਨਾਂ ਦਾ ਕੋਈ ਪੂਜਾ ਪਾਠ ਕਰਦੇ ਹਾਂ ਜਾਂ ਕੋਈ ਚਿੱਲਾ ਕਰਦੇ ਹਾਂ, ਤਾਂ ਇਹ ਸਾਰੀਆਂ ਸ਼ਕਤੀਆਂ ਜਾਗਰਤ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਫਿਰ ਇਹ ਸ਼ਕਤੀਆਂ ਸਾਡੇ ਪੀਰ ਜਾਂ ਦੇਵੀ ਦੇਵਤਾ ਇਹ ਚੈੱਕ ਕਰਦੇ ਨੇ ਕਿ ਜਦ ਅਸੀਂ ਆਪਣੇ ਇਸ ਭਗਤ ਕੋਲ ਆਈਏ ਤਾਂ ਇਹ ਸਾਡੀਆਂ ਦਿੱਤੀਆਂ ਹੋਈਆਂ ਸ਼ਕਤੀਆਂ ਦਾ ਇਸਤੇਮਾਲ ਕਿਵੇਂ ਕਰੇਗਾ, ਇਸ ਦਾ ਸਾਧਨਾ ਕਰਕੇ ਸਾਨੂੰ ਬੁਲਾਉਣ ਪਿੱਛੇ ਕੀ ਮਕਸਦ ਹੈ, ਜੇਕਰ ਅਸੀਂ ਇਸ ਨੂੰ ਆਪਣੀ ਸ਼ਕਤੀ ਦੇ ਦਈਏ ਤਾਂ ਕੀ ਇਹ ਲੋਕਾਂ ਦਾ ਭਲਾ ਕਰੇਗਾ ਜਾਂ ਫਿਰ ਉਸ ਸ਼ਕਤੀ ਦੀ ਗਲਤ ਵਰਤੋਂ ਕਰੇਗਾ, ਕੀ ਇਹ ਭਗਤ ਇਸ ਦੇ ਲਾਇਕ ਹੈ ਕਿ ਇਸ ਨੂੰ ਦਰਸ਼ਨ ਦਿੱਤੇ ਜਾਣ ਅਤੇ ਕੋਈ ਰਿੱਧੀ ਸਿੱਧੀ ਦਿੱਤੀ ਜਾਵੇ। ਸੰਗਤ ਜੀ, ਜੇਕਰ ਅਸੀਂ ਆਪਣੀ ਕੋਈ ਦੁਕਾਨ ਜਾਂ ਕੋਈ ਬਿਜ਼ਨਸ ਆਪਣੇ ਪੁੱਤਰਾਂ ਨੂੰ ਦੇਣਾ ਹੋਵੇ ਤਾਂ ਅਸੀਂ ਆਪ ਇਹ ਚੈੱਕ ਕਰਦੇ ਹਾਂ ਕਿ ਕੀ ਸਾਡਾ ਪੁੱਤਰ ਦੁਕਾਨ ਚਲਾ ਲਵੇਗਾ ਜਾਂ ਫਿਰ ਵਪਾਰ ਵਿੱਚ ਘਾਟਾ ਪਵਾ ਲਵੇਗਾ। ਜਦ ਵੀ ਪਿਓ ਆਪਣਾ ਵਪਾਰ ਪੁੱਤਾਂ ਨੂੰ ਦੇਣਾ ਚਾਹੁੰਦਾ ਹੈ ਤਾਂ ਉਹ ਇਹੀ ਵੇਖਦਾ ਹੈ ਕਿ ਉਸ ਦਾ ਕਿਹੜਾ ਪੁੱਤਰ ਇਸ ਦੇ ਵੱਧ ਲਾਇਕ ਹੈ ਤੇ ਉਸ ਨੂੰ ਹੀ ਆਪਣਾ ਸਾਰਾ ਵਪਾਰ ਸੌਂਪ ਦਿੰਦਾ ਹੈ। ਇਸੇ ਤਰ੍ਹਾਂ ਸੰਗਤ ਜੀ, ਕਿਸੇ ਨੂੰ ਨੌਕਰੀ ਤੇ ਰੱਖਣ ਸਮੇਂ ਉਸ ਬੰਦੇ ਦੀਆਂ ਸਾਰੀਆਂ ਚੀਜ਼ਾਂ ਚੈੱਕ ਕੀਤੀਆਂ ਜਾਂਦੀਆਂ ਨੇ ਕਿ ਉਹ ਕਿੰਨਾ ਪੜ੍ਹਿਆ ਲਿਖਿਆ ਹੋਇਆ, ਉਸ ਦਾ ਸੁਭਾਅ ਅਤੇ ਕਿਰਦਾਰ ਕਿਹੋ ਜਿਹਾ ਹੈ।
ਫਿਰ ਹੀ ਉਸ ਨੂੰ ਨੌਕਰੀ ਤੇ ਰੱਖਿਆ ਜਾਂਦਾ ਹੈ। ਹੁਣ ਸੰਗਤ ਜੀ, ਜਦੋਂ ਅਸੀਂ ਦੁਨਿਆਵੀ ਕੰਮਾਂ ਲਈ ਚੰਗੀ ਤਰ੍ਹਾਂ ਪਰਖ ਕੇ ਹੀ ਕੋਈ ਬੰਦਾ ਰੱਖਦੇ ਹਾਂ, ਤਾਂ ਫਿਰ ਸਾਡੇ ਪੀਰ ਤਾਂ ਬਹੁਤ ਵੱਡੀ ਤਾਕਤ ਨੇ। ਉਹ ਤਾਂ ਆਪਣੇ ਭਗਤ ਨੂੰ ਚੰਗੀ ਤਰ੍ਹਾਂ ਠੋਕ ਵਜਾ ਕੇ ਪਰਖ ਕੇ ਹੀ ਆਪਣੇ ਦਰਸ਼ਨ ਦਿੰਦੇ ਨੇ, ਆਪਣੀ ਸ਼ਕਤੀ ਦਿੰਦੇ ਨੇ। ਸੰਗਤ ਜੀ, ਪੀਰ ਸਾਡੀ ਪ੍ਰੀਖਿਆ ਲੈ ਕੇ ਸਾਡੇ ਅੰਦਰੋਂ ਹਰ ਬੁਰਾਈ ਮਿਟਾ ਦਿੰਦੇ ਨੇ। ਸੰਗਤ ਜੀ, ਐਸੀ ਗੱਲ ਵੀ ਨਹੀਂ ਕਿ ਪੀਰ ਬਹੁਤ ਸਖਤ ਪ੍ਰੀਖਿਆ ਲੈਂਦੇ ਨੇ। ਜਿੰਨਾ ਤੁਸੀਂ ਬਰਦਾਸ਼ਤ ਕਰ ਸਕਦੇ ਹੋ, ਤੁਹਾਨੂੰ ਓਨਾ ਹੀ ਅਜ਼ਮਾਇਆ ਜਾਂਦਾ ਹੈ। ਇਹ ਪ੍ਰੀਖਿਆ ਮਾੜੀਆਂ ਸ਼ਕਤੀਆਂ ਵੀ ਲੈਂਦੀਆਂ ਨੇ ਅਤੇ ਉਹ ਤੁਹਾਡੇ ਗੁਰੂ ਦੇ ਰੂਪ ਵਿੱਚ ਜਾਂ ਪੀਰਾਂ ਦੇ ਰੂਪ ਵਿੱਚ ਆ ਕੇ ਤੁਹਾਡੇ ਤੋਂ ਕੋਈ ਭੋਗ ਪ੍ਰਸਾਦ ਦੀ ਮੰਗ ਕਰਦੀਆਂ ਨੇ ਅਤੇ ਜਦੋਂ ਤੁਸੀਂ ਉਹਨਾਂ ਨੂੰ ਇਹ ਚੀਜ਼ ਦੇ ਦਿੰਦੇ ਹੋ, ਤੁਸੀਂ ਉਹਨਾਂ ਦੇ ਚੁੰਗਲ ਵਿੱਚ ਫਸ ਜਾਂਦੇ ਹੋ। ਸੰਗਤ ਜੀ, ਇਸੇ ਲਈ ਸਹੀ ਗੁਰੂ ਦਾ ਅਤੇ ਸਹੀ ਮਾਰਗ ਦੱਸਣ ਵਾਲੇ ਦਾ ਹੋਣਾ ਬਹੁਤ ਜ਼ਰੂਰੀ ਹੈ। ਸੰਗਤ ਜੀ, ਆਓ ਹੁਣ ਗੱਲ ਕਰਦੇ ਹਾਂ ਪਹਿਲੇ ਸੰਕੇਤ ਦੀ। ਜਦੋਂ ਪੀਰ ਸਾਡੀ ਪ੍ਰੀਖਿਆ ਲੈਂਦੇ ਨੇ ਤਾਂ ਸਾਡੇ ਨਾਲ ਕੀ ਹੁੰਦਾ ਹੈ। ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਸਾਡੇ ਘਰ ਦੇ ਹੀ ਸਾਡੀ ਪਾਠ ਪੂਜਾ ਵਿੱਚ ਵਿਘਨ ਪਾਉਣਾ ਸ਼ੁਰੂ ਕਰ ਦਿੰਦੇ ਨੇ। ਜਦ ਵੀ ਅਸੀਂ ਭਜਨ ਬੰਦਗੀ ਕਰਨੀ ਹੁੰਦੀ ਹੈ ਤਾਂ ਸਾਡੇ ਪਰਿਵਾਰ ਦਾ ਕੋਈ ਨਾ ਕੋਈ ਜੀ ਇਸ ਵਿੱਚ ਵਿਘਨ ਜ਼ਰੂਰ ਪਾਉਂਦਾ ਹੈ। ਅਸਲ ਵਿੱਚ ਇਸ ਪਿੱਛੇ ਸਾਡੇ ਪੀਰਾਂ ਦੀ ਹੀ ਉਹਨਾਂ ਨੂੰ ਦਿੱਤੀ ਪ੍ਰੇਰਣਾ ਹੁੰਦੀ ਹੈ ਕਿ ਸਾਡੇ ਭਗਤ ਨੂੰ ਪੂਜਾ ਕਰਨ ਤੋਂ ਰੋਕਣਾ ਹੈ। ਪੀਰ ਅਜਿਹਾ ਇਸ ਲਈ ਕਰਦੇ ਨੇ ਕਿ ਉਹ ਸਭ ਤੋਂ ਪਹਿਲਾਂ ਤੁਹਾਡੀ ਸਹਿਣ ਸ਼ਕਤੀ ਪਰਖਦੇ ਨੇ ਕਿ ਸਾਡੇ ਭਗਤ ਵਿੱਚ ਸਹਿਣ ਸ਼ਕਤੀ ਕਿੰਨੀ ਹੈ। ਜਦੋਂ ਸਾਡੀ ਬੰਦਗੀ ਵਿੱਚ ਕੋਈ ਅੜਚਣ ਪਾਉਂਦਾ ਹੈ ਤਾਂ ਸਾਨੂੰ ਗੁੱਸਾ ਆਉਂਦਾ ਹੈ। ਜੇ ਸਾਨੂੰ ਗੁੱਸਾ ਆਉਂਦਾ ਹੈ ਤਾਂ ਸਮਝੋ ਅਸੀਂ ਫੇਲ ਹੋ ਗਏ, ਸਾਡੀ ਬੰਦਗੀ ਅਸਫਲ ਹੈ। ਪਹਿਲੀ ਪ੍ਰੀਖਿਆ ਵਿੱਚੋਂ ਹੀ ਅਸੀਂ ਪਾਸ ਨਹੀਂ ਹੋਏ। ਅਸੀਂ ਜਦ ਵੀ ਇੱਦਾਂ ਗੁੱਸਾ ਪੈਦਾ ਹੋਵੇ ਤਾਂ ਉਸ ਗੁੱਸੇ ਨੂੰ ਆਪਣੇ ਹੀ ਅੰਦਰ ਖਤਮ ਕਰਨਾ ਹੈ, ਗੁੱਸੇ ਨੂੰ ਪੀ ਲੈਣਾ ਹੈ, ਆਪਣੇ ਅੰਦਰ ਹੀ ਸੋਖ ਲੈਣਾ ਹੈ। ਕਦੇ ਵੀ ਕਿਸੇ ਨੂੰ ਮਾੜਾ ਸ਼ਬਦ ਨਹੀਂ ਕਹਿਣਾ, ਉਸ ਦਾ ਜਵਾਬ ਨਹੀਂ ਦੇਣਾ। ਠੀਕ ਹੈ, ਜੋ ਰੱਬ ਦੀ ਮਰਜ਼ੀ ਹੈ ਉਹੀ ਹੋ ਰਿਹਾ ਹੈ, ਇਸ ਲਈ ਗੁੱਸਾ ਕਿਸ ਤੇ ਕਰਨਾ। ਹੋਰ ਵੀ ਕਈ ਤਰੀਕਿਆਂ ਨਾਲ ਘਰਦਿਆਂ ਵੱਲੋਂ ਤੁਹਾਨੂੰ ਪਰੇਸ਼ਾਨ ਕੀਤਾ ਜਾ ਸਕਦਾ ਹੈ, ਜਿਵੇਂ ਕਹਿਣਗੇ ਕਿ ਤੂੰ ਕਿੰਨਾ ਕਿੰਨਾ ਚਿਰ ਪਾਠ ਕਰਦਾ ਰਹਿਣਾ ਏ ਜਾਂ ਪਾਠ ਕਰਨ ਦਾ ਕੀ ਫਾਇਦਾ। ਇੱਦਾਂ ਦੀਆਂ ਗੱਲਾਂ ਕਰਕੇ ਤੁਹਾਨੂੰ ਬੰਦਗੀ ਤੋਂ ਰੋਕਣ ਦਾ ਯਤਨ ਕੀਤਾ ਜਾਵੇਗਾ, ਪਰੰਤੂ ਤੁਸੀਂ ਉਹਨਾਂ ਦੀਆਂ ਗੱਲਾਂ ਨੂੰ ਸੁਣਨਾ ਹੈ ਅਤੇ ਆਪਣੀ ਭਗਤੀ ਵਿੱਚ ਦ੍ਰਿੜ ਰਹਿਣਾ ਹੈ। ਉਹਨਾਂ ਨੂੰ ਮਾੜਾ ਵੀ ਨਹੀਂ ਬੋਲਣਾ। ਇਹ ਧਿਆਨ ਰੱਖਣਾ ਹੈ ਕਿ ਭਗਤੀ ਵਿੱਚ ਢਿੱਲ ਨਹੀਂ ਆਉਣੀ ਚਾਹੀਦੀ। ਸੰਗਤ ਜੀ, ਇਸ ਤੋਂ ਬਾਅਦ ਦੂਜੀ ਪ੍ਰੀਖਿਆ ਇਹ ਆਉਂਦੀ ਹੈ ਕਿ ਵਿਚਾਰਾਂ ਦੀ ਪ੍ਰੀਖਿਆ ਲਈ ਜਾਂਦੀ ਹੈ। ਜਦ ਵੀ ਤੁਸੀਂ ਭਗਤੀ ਕਰਨ ਬੈਠੋ ਤਾਂ ਤੁਹਾਡੇ ਮਨ ਵਿੱਚ ਤਰ੍ਹਾਂ ਤਰ੍ਹਾਂ ਦੇ ਖਿਆਲ ਆਉਣਗੇ, ਜਿਵੇਂ ਇਹ ਕੰਮ ਬਾਕੀ ਹੈ, ਉਹ ਕੰਮ ਬਾਕੀ ਹੈ, ਪਹਿਲਾਂ ਜਾ ਕੇ ਉਹ ਕੰਮ ਕਰ ਆਵਾਂ ਜਾਂ ਫਟਾਫਟ ਭਗਤੀ ਦਾ ਕੰਮ ਨਿਬੇੜ ਕੇ ਫਲਾਣੇ ਬੰਦੇ ਨੂੰ ਮਿਲਣਾ ਹੈ। ਇੱਦਾਂ ਦੇ ਵਿਚਾਰ ਮਨ ਵਿੱਚ ਆਉਣਗੇ। ਇੱਦਾਂ ਵੀ ਹੁੰਦਾ ਹੈ। ਜੇਕਰ ਇੱਦਾਂ ਦੇ ਵਿਚਾਰ ਆਉਂਦੇ ਨੇ ਤਾਂ ਇਹਨਾਂ ਵਿਚਾਰਾਂ ਨੂੰ ਇੱਕ ਪਾਸੇ ਰੱਖ ਦਿਓ, ਮਨ ਵਿੱਚੋਂ ਦਰਕਿਨਾਰ ਕਰ ਦਿਓ। ਜੇਕਰ ਤੁਸੀਂ ਇਹਨਾਂ ਵਿਚਾਰਾਂ ਵਿੱਚ ਉਲਝ ਗਏ ਤਾਂ ਤੁਸੀਂ ਭਗਤੀ ਵਿੱਚ ਕਦੇ ਵੀ ਅੱਗੇ ਨਹੀਂ ਵਧ ਸਕੋਗੇ ਅਤੇ ਪ੍ਰੀਖਿਆ ਵਿੱਚੋਂ ਫੇਲ ਹੋ ਜਾਵੋਗੇ। ਸੰਗਤ ਜੀ, ਤੀਜੀ ਪ੍ਰੀਖਿਆ ਸਾਡੀ ਇੱਦਾਂ ਲਈ ਜਾਵੇਗੀ ਕਿ ਸਾਡੇ ਅੰਦਰ ਆਲਸ ਪੈਦਾ ਹੋ ਜਾਵੇਗਾ।
ਮੰਨ ਲਵੋ ਪਹਿਲੇ ਦਿਨ ਤੁਸੀਂ 4 ਜਾਂ 5 ਵਜੇ ਉੱਠ ਕੇ ਪਾਠ ਕਰਦੇ ਸੀ, ਤਾਂ ਅਗਲੇ ਦਿਨ ਤੁਹਾਡਾ ਉੱਠਣ ਨੂੰ ਮਨ ਹੀ ਨਹੀਂ ਕਰੇਗਾ। ਤੁਸੀਂ ਕਹੋਗੇ ਕਿ ਥੋੜਾ ਚਿਰ ਹੋਰ ਸੌ ਲਵਾਂ, ਬੰਦਗੀ ਫੇਰ ਕਰ ਲਵਾਂਗੇ, ਜਾਂ ਅੱਜ ਦੀਆਂ ਮਾਲਾ ਦਾ ਜਾਪ ਕੱਲ੍ਹ ਨੂੰ ਹੀ ਇਕੱਠਾ ਕਰ ਲਵਾਂਗੇ। ਜੇ ਤੁਸੀਂ ਇੱਦਾਂ ਸੋਚ ਕੇ ਬੰਦਗੀ ਦਾ ਸਮਾਂ ਟਾਲ ਦਿੱਤਾ ਤਾਂ ਸਮਝ ਲਵੋ ਤੁਸੀਂ ਫੇਲ ਹੋ ਗਏ। ਸੰਗਤ ਜੀ, ਕਿੰਨਾ ਵੀ ਆਲਸ ਆਵੇ, ਸੁਸਤੀ ਆਵੇ, ਨੀਂਦ ਆਵੇ, ਤਾਂ ਤੁਸੀਂ ਆਪਣੇ ਨਿਸ਼ਚਿਤ ਸਮੇਂ ਤੇ ਹੀ ਪਾਠ ਪੂਜਾ ਕਰਨੀ ਹੈ। ਇਸ ਗੱਲ ਦਾ ਧਿਆਨ ਰੱਖਣਾ ਹੈ। ਸੰਗਤ ਜੀ, ਪ੍ਰੀਖਿਆ ਦਾ ਚੌਥਾ ਸੰਕੇਤ ਇਹ ਹੋਵੇਗਾ ਕਿ ਜਦ ਤੁਸੀਂ ਧਿਆਨ ਬੰਦਗੀ ਲਈ ਬੈਠੋਗੇ ਤਾਂ ਤੁਹਾਡੇ ਪੈਰਾਂ ਵਿੱਚ ਦਰਦ ਹੋਵੇਗਾ, ਲੱਕ ਵਿੱਚ ਦਰਦ ਹੋਵੇਗਾ। ਸਾਨੂੰ ਇੱਦਾਂ ਲੱਗੇਗਾ ਕਿ ਜਿਵੇਂ ਬੁਖਾਰ ਹੋ ਗਿਆ ਹੈ, ਅਸੀਂ ਬੰਦਗੀ ਕਿਵੇਂ ਕਰੀਏ, ਮਨ ਨਹੀਂ ਟਿਕਦਾ। ਇਹ ਸਭ ਓਨਾ ਦੇਰ ਹੀ ਹੋਵੇਗਾ ਜਿੰਨਾ ਚਿਰ ਤੁਸੀਂ ਭਗਤੀ ਲਈ ਬੈਠੋਗੇ। ਜੇ ਤੁਸੀਂ ਇਹ ਸਭ ਹੋਣ ਤੇ ਪਾਠ ਛੱਡ ਦਿੰਦੇ ਹੋ ਤੇ ਉੱਠ ਜਾਂਦੇ ਹੋ ਤਾਂ ਸਮਝੋ ਤੁਸੀਂ ਪੀਰਾਂ ਦੀ ਪ੍ਰੀਖਿਆ ਵਿੱਚੋਂ ਫੇਲ ਹੋ ਗਏ। ਇੱਦਾਂ ਤੁਹਾਡੇ ਨਾਲ ਜ਼ਰੂਰ ਹੋਵੇਗਾ, ਇਹ ਹਰ ਕਿਸੇ ਨਾਲ ਹੁੰਦਾ ਹੀ ਹੁੰਦਾ ਹੈ। ਜੇਕਰ ਤੁਸੀਂ ਆਪਣੀ ਬੰਦਗੀ ਛੱਡਦੇ ਨਹੀਂ ਤਾਂ ਪੀਰ ਤੁਹਾਡੇ ਤੇ ਖੁਸ਼ ਹੁੰਦੇ ਨੇ ਕਿ ਸਾਡਾ ਭਗਤ ਪ੍ਰੀਖਿਆ ਵਿੱਚੋਂ ਪਾਸ ਹੋ ਰਿਹਾ ਹੈ। ਸੰਗਤ ਜੀ, ਪੰਜਵਾਂ ਸੰਕੇਤ ਇਹ ਮਿਲਦਾ ਹੈ ਕਿ ਜਾਪ ਕਰਦੇ ਸਮੇਂ ਸਾਡੇ ਹੱਥ ਵਿੱਚੋਂ ਮਾਲਾ ਛੁੱਟ ਜਾਵੇਗੀ ਜਾਂ ਅਸੀਂ ਗਿਣਤੀ ਭੁੱਲ ਜਾਵਾਂਗੇ। ਫਿਰ ਇੱਦਾਂ ਹੋਣ ਤੇ ਅਸੀਂ ਦੁਬਾਰਾ ਭਗਤੀ ਸ਼ੁਰੂ ਕਰ ਦੇਣੀ ਹੈ। ਜੇ 11 ਮਾਲਾ ਕਰਨ ਦਾ ਅਸੀਂ ਨਿਸ਼ਚਾ ਕੀਤਾ ਹੈ ਤਾਂ 11 ਮਾਲਾ ਪੂਰੀਆਂ ਕਰਕੇ ਹੀ ਉੱਠਣਾ ਹੈ। ਜੇ ਤੁਸੀਂ ਇੱਦਾਂ ਹੀ ਉੱਠ ਗਏ ਤਾਂ ਸਮਝੋ ਪੀਰਾਂ ਦੀ ਪ੍ਰੀਖਿਆ ਵਿੱਚੋਂ ਸਫਲ ਨਹੀਂ ਹੋਏ। ਸੰਗਤ ਜੀ, ਇਸ ਤਰ੍ਹਾਂ ਦੇ ਵਿਚਾਰ ਵੀ ਮਨ ਵਿੱਚ ਆਉਣਗੇ ਕਿ ਸਾਨੂੰ ਪਾਠ ਪੂਜਾ ਕਰਦਿਆਂ ਨੂੰ ਇੰਨਾ ਸਮਾਂ ਹੋ ਗਿਆ ਹੈ, ਫਿਰ ਵੀ ਫਲ ਨਹੀਂ ਮਿਲ ਰਿਹਾ, ਸਗੋਂ ਜੀਵਨ ਵਿੱਚ ਕਸ਼ਟ ਵੱਧਦੇ ਜਾ ਰਹੇ ਨੇ ਅਤੇ ਤੁਸੀਂ ਭਜਨ ਬੰਦਗੀ ਛੱਡ ਦਿੰਦੇ ਹੋ ਤਾਂ ਤੁਹਾਨੂੰ ਕੀ ਮਿਲਿਆ? ਕੁਝ ਵੀ ਨਹੀਂ। ਤੁਸੀਂ ਪੀਰਾਂ ਦੀ ਅਜ਼ਮਾਇਸ਼ ਵਿੱਚੋਂ ਫੇਲ ਹੋ ਗਏ ਅਤੇ ਤੁਹਾਡੀ ਭਜਨ ਬੰਦਗੀ ਵਿਅਰਥ ਚਲੀ ਗਈ। ਤੁਸੀਂ ਇੱਦਾਂ ਨਹੀਂ ਕਰਨਾ ਹੈ, ਇੱਦਾਂ ਨਹੀਂ ਸੋਚਣਾ ਹੈ। ਜੇ ਪਰੇਸ਼ਾਨੀ ਹੈ ਤਾਂ ਇਸ ਨੂੰ ਝੱਲਣਾ ਹੈ। ਇਹ ਪਰੇਸ਼ਾਨੀਆਂ ਤੁਹਾਡੀ ਪ੍ਰੀਖਿਆ ਦੇ ਲਈ ਹੀ ਆ ਰਹੀਆਂ ਨੇ। ਜੇਕਰ ਤੁਸੀਂ ਡੋਲ ਜਾਵੋਗੇ ਤਾਂ ਕਦੇ ਵੀ ਪੀਰਾਂ ਦੀ ਕਿਰਪਾ ਪ੍ਰਾਪਤ ਨਹੀਂ ਕਰ ਸਕੋਗੇ। ਜੇਕਰ ਜੀਵਨ ਵਿੱਚ ਦੁੱਖ ਆ ਰਹੇ ਨੇ ਤਾਂ ਇਹਨਾਂ ਨੂੰ ਖਤਮ ਵੀ ਪੀਰਾਂ ਨੇ ਹੀ ਕਰਨਾ ਹੈ। ਇਹਨਾਂ ਦੁੱਖਾਂ ਨੂੰ ਪੀਰ ਹੀ ਕੱਟਣਗੇ, ਕੋਈ ਹੋਰ ਇਹਨਾਂ ਦੁੱਖਾਂ ਨੂੰ ਨਹੀਂ ਕੱਟ ਸਕੇਗਾ। ਸੰਗਤ ਜੀ, ਪੀਰਾਂ ਦੀ ਪ੍ਰੀਖਿਆ ਦਾ ਛੇਵਾਂ ਸੰਕੇਤ ਇਹ ਮਿਲਦਾ ਹੈ ਕਿ ਜਦੋਂ ਤੁਸੀਂ ਭਗਤੀ ਵਿੱਚ ਬਹੁਤ ਅੱਗੇ ਵੱਧ ਜਾਂਦੇ ਹੋ ਤਾਂ ਪੀਰਾਂ ਵੱਲੋਂ ਤੁਹਾਨੂੰ ਕੁਝ ਰਿੱਧੀਆਂ ਸਿੱਧੀਆਂ ਦੇ ਕੇ ਇਹ ਵੇਖਿਆ ਜਾਂਦਾ ਹੈ ਕਿ ਕੀ ਸਾਡਾ ਭਗਤ ਇਹਨਾਂ ਸ਼ਕਤੀਆਂ ਨੂੰ ਵਰਤ ਕੇ ਆਪਣੀ ਵਡਿਆਈ ਲੋਕਾਂ ਤੋਂ ਕਰਵਾਉਂਦਾ ਹੈ ਜਾਂ ਉਹ ਪੀਰਾਂ ਦੇ ਨਾਮ ਤੇ ਹੀ ਲੋਕਾਂ ਦੇ ਕਸ਼ਟ ਦੂਰ ਕਰਦਾ ਹੈ ਅਤੇ ਆਪਣੇ ਆਪ ਨੂੰ ਪੀਰਾਂ ਦਾ ਸੇਵਕ ਮੰਨਦਾ ਹੈ। ਜੇਕਰ ਕੋਈ ਭਗਤ ਰਿੱਧੀਆਂ ਸਿੱਧੀਆਂ ਦੇ ਚੱਕਰ ਵਿੱਚ ਉਲਝ ਜਾਵੇ ਤਾਂ ਸਮਝ ਲਵੋ ਕਿ ਉਹ ਭਗਤੀ ਵਿੱਚੋਂ ਫੇਲ ਹੋ ਗਿਆ ਹੈ। ਸੰਗਤ ਜੀ, ਇਹ ਸਨ ਕੁਝ ਸੰਕੇਤ ਜਾਂ ਘਟਨਾਵਾਂ ਜਿਨ੍ਹਾਂ ਤੋਂ ਸਾਨੂੰ ਇਹ ਪਤਾ ਲੱਗਦਾ ਹੈ ਕਿ ਸਾਡੇ ਪੀਰਾਂ ਵੱਲੋਂ ਸਾਡੀ ਪ੍ਰੀਖਿਆ ਲਈ ਜਾ ਰਹੀ ਹੈ ਅਤੇ ਸਾਨੂੰ ਸਭ ਨੂੰ ਪੀਰਾਂ ਤੇ ਪੂਰਾ ਵਿਸ਼ਵਾਸ ਰੱਖਦੇ ਹੋਏ ਆਪਣੀ ਇਬਾਦਤ ਕਰਦੇ ਰਹਿਣਾ ਚਾਹੀਦਾ ਹੈ। ਹਰ ਕਸ਼ਟ, ਹਰ ਰੁਕਾਵਟ ਅਤੇ ਹਰ ਪਰੇਸ਼ਾਨੀ ਨੂੰ ਖਿੜੇ ਮੱਥੇ ਸਵੀਕਾਰ ਕਰਨਾ ਚਾਹੀਦਾ ਹੈ। ਲੋਕਾਂ ਨੂੰ 12-12 ਸਾਲ ਭਗਤੀ ਕਰਕੇ ਵੀ ਇਸ ਲਈ ਕੁਝ ਨਹੀਂ ਮਿਲਦਾ ਕਿਉਂਕਿ ਉਹਨਾਂ ਦਾ ਵਿਸ਼ਵਾਸ ਡੋਲ ਜਾਂਦਾ ਹੈ। ਸੋ ਸੰਗਤ ਜੀ, ਅਸੀਂ ਇਹ ਗਲਤੀਆਂ ਨਹੀਂ ਕਰਨੀਆਂ ਅਤੇ ਪੀਰਾਂ ਦੀ ਇਬਾਦਤ ਕਰਦੇ ਰਹਿਣਾ ਹੈ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਜਾਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਦੇਣਾ। ਮਿਲਦੇ ਹਾਂ ਜਲਦ ਹੀ ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।